ਤਰਨਾ ਦਲ ਆਪਣਾ ਖਰਮਾ ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਸੰਤ ਸਿੰਘ ਜੀ, ਦਲ ਪੰਥ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਬਾਬਾ ਚਰਨ ਸਿੰਘ ਜੀ, ਸਮੂਹ ਦਲ ਪੰਥ ਵੱਲੋਂ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦਾ ਭਾਈ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਜਥੇਦਾਰ ਹੁਸ਼ਿਆਰਪੁਰ ਥਾਪਿਆ ਗਿਆ, ਨਿਯੁਕਤ ਕੀਤਾ ਗਿਆ। ਦਲ ਪੰਥ ਵੱਲੋਂ jathedar Gurpreet Singh ਜ਼ਿਲ੍ਹਾ ਜਥੇਦਾਰ ਹੁਸ਼ਿਆਰਪੁਰ ਦਲ ਪੰਥ ਵੱਲੋਂ ਬਣਾਇਆ ਗਿਆ। ਸਮੂਹ ਗੁਰੂ ਕੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਦਲ ਪੰਥ, ਸਰਕਾਰੀਆਂ, ਗੈਰ ਸਰਕਾਰੀਆਂ, ਪੰਚਾਂ, ਸਰਪੰਚਾਂ, ਸਾਰੀ ਖਾਲਸਾ ਸਾਧ ਸੰਗਤ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬੇਨਤੀ ਆ ਕਿ ਜਥੇਦਾਰ ਭਾਈ ਗੁਰਪ੍ਰੀਤ ਸਿੰਘ ਜੀ, ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇ ਕੇ ਗੁਰੂ ਪੰਥ ਦੇ ਖੁਸ਼ੀ ਪ੍ਰਾਪਤ ਕਰੋ। ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦਾ ਕੋਈ ਵੀ ਮਸਲਾ, ਇਹਨਾਂ ਨੂੰ ਤੁਸੀਂ ਆ ਕੇ ਮਿਲ ਸਕਦੇ ਹੋ। ਤੇ ਬਾਬਾ ਜੀ, ਫੋਨ ਨੰਬਰ ਬੋਲੋ।
ਇਹਦਾ ਜੀ 9877885393, 9877885393।
ਇਹ ਫੋਨ ਨੰਬਰ ਬਾਬਾ ਜੀ, ਜੇ ਕਿਸੇ ਨੂੰ ਉਧਰ ਦੀ ਲੋੜ ਹੋਈ, ਕੋਈ ਵੀ ਗੁਰੂ ਨਾਨਕ ਦੇਵ ਸਿੱਖ ਸੰਗਤ ਨਾਲ ਕੋਈ ਵੀ ਕੰਮ ਹੈ, ਇਹਨਾਂ ਨੂੰ ਤੁਸੀਂ ਮਿਲ ਸਕਦੇ ਹੋ। ਪੰਥ ਵੱਲੋਂ ਇਹ ਉੱਥੋਂ ਦੇ ਕਾਰਜ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।